ਰੋਂਦੀ ਬਿਲਕਦੀ ਕੁੜੀ ਚੜ ਗਈ ਜਹਾਜ਼ ਤੇ। ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਪਰਦੇਸੀਆਂ ਦਾ ਹਾਲ। ਕੁੜੀ ਦਾ ਆਇਆ ਵੀਜ਼ਾ ਤੇ ਭਰਾ ਦੇ ਬੰਨ ਗਈ ਪਹਿਲਾਂ ਹੀ ਰੱਖੜੀ। ਜਿੱਥੇ ਕਿ ਦੋਸਤੋ ਕੁੜੀ ਬੇਹੱਦ ਭਾਵੁਕ ਅਤੇ ਦਿਲ ਵਿੱਚ ਬੇਹੱਦ ਵੱਡੇ ਵੱਡੇ ਹੌਂਕੇ ਲੈ ਕੇ ਚੜੀ ਜਹਾਜ਼। ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਜੋ ਪੰਜਾਬ ਦੇ ਵਿੱਚ ਆਪਣੀਆਂ ਯਾਦਾਂ ਨੂੰ ਤਾਜ਼ਾ ਕਰਦੇ ਹਨ ਤਾਂ ਫਿਰ ਬੇਹੱਦ ਭਾਵੁਕ ਹੋ ਜਾਂਦੇ ਹਨ। ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਆਪਣੇ ਭੈਣ ਭਰਾ ਆਪਸ ਵਿੱਚ ਮਿਲਦੇ ਹਨ ਏਅਰਪੋਰਟ ਉੱਤੇ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ। ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਪੰਜਾਬ ਦੀ ਜਵਾਨੀ ਨੇ ਵਿਦੇਸ਼ਾਂ ਦੇ ਵੱਲ ਜਾਣ ਦਾ ਰੁਖ ਕਰ ਲਿਆ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਉੱਥੇ ਦੋਸਤੋ ਇਹ ਕੁੜੀ ਪੰਜਾਬ ਦੀ ਜੋ ਕਿ ਕੈਨੇਡਾ ਦੇ ਵਿੱਚ ਚੰਗੇ ਭਵਿੱਖ ਦੇ ਲਈ ਜਾ ਰਹੀ ਹੈ, ਪਰ ਜਹਾਜ਼ ਚੜ੍ਹਨ ਤੋਂ ਪਹਿਲਾਂ ਜੋ ਇਸ ਕੁੜੀ ਦੇ ਅੱਖਾਂ ਦੇ ਵਿੱਚੋਂ ਹੰਝੂ ਵਗੇ ਤਾਂ ਉਹ ਹਰ ਇੱਕ ਬੰਦੇ ਨੂੰ ਭਾਵੁਕ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਦੇ ਉੱਤੇ ਬੇਹੱਦ ਵੱਡਾ ਇਫੈਕਟ ਪਾਉਂਦੇ ਹਨ ਕਿ ਵਿਦੇਸ਼ਾਂ ਦੇ ਵਿੱਚ ਜਾਣਾ ਪੰਜਾਬੀਆਂ ਦੇ ਲਈ ਇੱਕ ਮਜਬੂਰੀ ਬਣ ਗਿਆ ਹੈ। ਕੀ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ।